ਪੁੱਤ, ਜੇ ਕੋਈ ਗੱਲ ਹੈਗੀ ਆ ਤਾਂ ਦੱਸ ਦੇ ਮੈਨੂੰ। ਬਹੁਤੀ ਗੱਲ ਹੋ ਗਈ ਨਾ, ਫਿਰ ਬਾਅਦ ਚ ਹੀ ਦੱਸਿਆ ਤੇ ਫਾਇਦਾ ਕੀ ਆ?
ਓਹੋ ਮੰਮੀ, ਕਿਉਂ ਫਿਕਰ ਕਰੀ ਜਾਂਦੇ ਆ ਤੁਸੀਂ?
ਪੁੱਤ, ਮਾਂ ਨੂੰ ਫਿਕਰ ਹੁੰਦਾ ਵਾ।
ਇਦਾਂ ਦੀ ਕੋਈ ਗੱਲ ਨਹੀਂ ਹੈਗੀ ਵੀ।
ਉਹੀ ਤੇਰਾ ਉਤਰੇ ਲੱਗਦਾ ਮੈਨੂੰ ਪੁੱਤ।
ਉਹ ਮੰਮੀ, ਉਦਾਂ ਤੁਹਾਨੂੰ ਲੱਗਦਾ ਰਹਿੰਦਾ ਵਾ, ਠੀਕ ਆ ਨਾ, ਐਵੇਂ ਹੀ।
ਪੁੱਤ, ਮਾਂ ਨੂੰ ਬੜਾ ਫਿਕਰ ਹੁੰਦਾ ਵਾ, ਤੈਨੂੰ ਪਤਾ ਹੀ ਆ।
ਉਦਾਂ ਮੈਂ ਨਾ ਇੱਕ ਗੱਲ ਸੋਚਣ ਦੀ ਆ ਵੀ ਪੇਕਿਆਂ ਘਰ ਕੁੜੀਆਂ ਨਾ ਕਿੰਨਾ ਵਧੀਆ ਰਹਿੰਦੀਆਂ ਵਾ ਨਾ।
ਹਾਂ। ਆਹੋ ਪੁੱਤ।
ਤੇ ਨਾਲੇ ਕਿੰਨੀਆਂ ਸਿਆਣੀਆਂ ਹੁੰਦੀਆਂ ਵਾ, ਸਾਰੇ ਕੰਮ ਕਰਦੀਆਂ ਵਾ ਨਾ।
ਹਾਂ।
ਤੇ ਸਹੁਰਿਆਂ ਘਰ ਜਾ ਕੇ ਪਤਾ ਨਹੀਂ ਕੀ ਸਾਰੇ ਕੰਮਾਂ ਦੀ ਜਾਂਚ ਵੀ ਹੁੰਦੀ ਆ, ਤਾਂ ਵੀ ਅੰਮੀ ਕਹਿ ਦਿੰਦੇ ਆ ਵੀ ਇਹਨਾਂ ਨੂੰ ਜਾਂਚ ਹੀ ਨਹੀਂ ਹੈਗੀ ਕਿਸੇ ਕੰਮ ਦੀ।
ਪੁੱਤ, ਆਪਣੇ ਘਰ ਤੇ ਮਾਂ ਪਿਓ ਸੌ ਗਲਤੀਆਂ ਮਾਫ ਕਰ ਦਿੰਦਾ, ਬੇਗਾਨੇ ਘਰ ਤੈਨੂੰ ਪਤਾ ਹੀ ਆ।
ਵੇ ਬੇਇੱਜ਼ਤੀ ਕਾਦੀ ਇਹਦੇ ਵਿੱਚ? ਨਾਲੇ ਗੱਡੀ ਲੱਭਦੇ ਫਿਰਦੇ ਜੇ, ਜੇ ਉਹਨੂੰ ਘਲਾ ਹੀ ਦਿੱਤਾ ਵਾ, ਹੁਣ ਹੌਸਲਾ ਰੱਖ।
ਉਹ ਮੰਮੀ, ਮੈਂ ਚੱਲਿਆ ਸੀ।
ਕਿੱਥੇ ਚੱਲਿਆ ਵਾ?
ਮੈਂ ਦੱਸਿਆ ਤਾਂ ਹੈਗਾ ਤੁਹਾਨੂੰ ਅੱਗੇ ਕਿ ਰੁਪਿੰਦਰ ਨੂੰ ਲੈਣ ਚੱਲਿਆ ਵਾਂ।
ਤੇ ਮੈਂ ਵੀ ਤੈਨੂੰ ਮਨਾ ਕੀਤਾ ਵਾ ਨਾ, ਤੈਨੂੰ ਮੇਰੀ ਸਹੁੰ ਹੀ ਓ ਜੇ ਤੂੰ ਉਹਨੂੰ ਲੈਣ ਗਿਆ ਤੇ।